ਅੱਜ ਮੈਂ ਸਿੰਪਲ ਜੀ ਭਿੰਡੀ ਨੂੰ ਥੋੜਾ ਜਿਹਾ ਟਵਿਸਟ ਦੇ ਕੇ ਬਣਾਉਣ ਜਾ ਰਹੀ ਹਾਂ। ਇਹ ਇੰਨੀ ਕੁ ਜ਼ਿਆਦਾ ਸਵਾਦ ਬਣੇਗੀ ਕਿ ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਹੁਣ ਇਹ ਵਧੀਆ ਜਿਹੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਮਸਾਲੇਦਾਰ ਭਿੰਡੀਆਂ ਨੂੰ ਬਣਾਉਣ ਵਾਸਤੇ ਮੈਂ ਇੱਥੇ ਅੱਧਾ ਕਿਲੋ ਭਿੰਡੀਆਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਪੂਰੀ ਤਰ੍ਹਾਂ ਸੁਕਾ ਵੀ ਲਿਆ ਹੈ। ਤੇ ਹੁਣ ਆਪਾਂ ਭਿੰਡੀਆਂ ਨੂੰ ਕੱਟ ਲਵਾਂਗੇ। ਕੱਟਣ ਤੋਂ ਪਹਿਲਾਂ ਨਾ ਇਹ ਦੋਨੋਂ ਸਾਈਡ ਤੋਂ ਥੋੜੀ ਥੋੜੀ ਜਿਹੀ ਕੱਟ ਕੇ ਇਹਨੂੰ ਵੱਖਰੀ ਕਰ ਦੇਵਾਂਗੇ ਤੇ ਭਿੰਡੀਆਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਭਿੰਡੀਆਂ ਨੂੰ ਕੱਟਣ ਤੋਂ ਪਹਿਲਾਂ ਨਾ ਸੁਕਾਉਣਾ ਬਹੁਤ ਜ਼ਰੂਰੀ ਹੈ। ਬਿਲਕੁਲ ਸੁੱਕੀਆਂ ਭਿੰਡੀਆਂ ਹੋਣਗੀਆਂ ਨਾ, ਉਸ ਤੋਂ ਬਾਅਦ ਕੱਟਣਾ ਹੈ। ਸੁੱਕੀਆਂ ਭਿੰਡੀਆਂ ਜਿਹੜੀਆਂ ਨੇ ਉਹ ਬਣਦੀਆਂ ਵੀ ਬਹੁਤ ਹੀ ਸਵਾਦ ਨੇ। ਤੇ ਜੇਕਰ ਭਿੰਡੀਆਂ ਜਰਾ ਕੁ ਵੀ ਗਿੱਲੀਆਂ ਰਹਿ ਗਈਆਂ ਨਾ ਤੇ ਉਹ ਵਧੀਆ ਨਹੀਂ ਬਣਨਗੀਆਂ, ਲੇਸਲੀਆਂ ਜਿਹੀਆਂ ਬਣਨਗੀਆਂ। ਤੇ ਲਓ ਜੀ, ਭਿੰਡੀਆਂ ਤੇ ਹੁਣ ਇੱਥੇ ਕੱਟੀਆਂ ਗਈਆਂ ਸਾਰੀਆਂ ਤੇ ਹੁਣ ਆਪਾਂ ਅਗਲੀ ਤਿਆਰੀ ਕਰਦੇ ਹਾਂ। ਹੁਣ ਆਪਾਂ ਲਵਾਂਗੇ ਇੱਥੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਪਾਵਾਂਗੇ ਕੱਪ ਦਾ ਤੀਸਰਾ ਹਿੱਸਾ, ਯਾਨੀ ਕਿ ਇੱਕ ਤਿਹਾਈ ਕੱਪ ਕੱਚੀ ਮੂੰਗਫਲੀ ਦੇ ਦਾਣੇ। ਤੇ ਇਹਨੂੰ ਨਾ ਹੁਣ ਆਪਾਂ ਲਗਾਤਾਰ ਚਲਾਉਂਦੇ ਹੋਏ ਸੁੱਕਾ ਹੀ ਭੁੰਨ ਲੈਣਾ ਹੈ। ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ ਨਾ ਤੇ ਸਾਰੇ ਪਾਸੇ ਇੱਕੋ ਜਿਹੀ ਹੀ ਰੋਸਟ ਹੋਏਗੀ। ਤੇ ਇੱਥੇ ਵੇਖੋ ਜੀ, ਮੈਂ ਮੀਡੀਅਮ ਫਲੇਮ ਤੇ ਨਾ ਮੂੰਗਫਲੀ ਨੂੰ ਦੋ ਤੋਂ ਤਿੰਨ ਮਿੰਟ ਤੱਕ ਭੁੰਨ ਲਿਆ ਤੇ ਵਧੀਆ ਭੁੱਜ ਗਈ ਹੈ, ਤੁਸੀਂ ਦੇਖ ਵੀ ਸਕਦੇ ਹੋ, ਹੈ ਨਾ। ਤੇ ਹੁਣ ਆਪਾਂ ਇਹਨੂੰ ਕੜਾਈ ਚੋਂ ਬਾਹਰ ਕੱਢ ਲਵਾਂਗੇ। ਬਸ ਇੰਨਾ ਹੀ ਇਹਨੂੰ ਆਪਾਂ ਭੁੰਨਣਾ, ਇਸ ਤੋਂ ਜ਼ਿਆਦਾ ਭੁੰਨਾਂਗੇ ਤੇ ਜਲ ਜਾਏਗੀ। ਤੇ ਵਧੀਆ ਰੋਸਟ ਹੋ ਚੁੱਕੀ ਹੈ। ਤੇ ਹੁਣ ਇਹਨੂੰ ਥੋੜੀ ਜਿਹੀ ਠੰਡੀ ਕਰਕੇ ਨਾ ਫਿਰ ਇਹਦੇ ਆਪਾਂ ਛਿਲਕੇ ਉਤਾਰਾਂਗੇ। ਗਰਮ ਗਰਮ ਦੇ ਤੇ ਉਤਰਦੇ ਨਹੀਂ ਹੈ। ਤੇ ਇਹਦੀ ਜਗ੍ਹਾ ਨਾ ਤੁਸੀਂ ਰੋਸਟਡ ਮੂੰਗਫਲੀ ਵੀ ਲੈ ਸਕਦੇ ਹੋ, ਜਿਹੜੀ ਭੁੱਜੀ ਹੋਈ ਹੁੰਦੀ ਹੈ। ਤੇ ਫਿਰ ਤੁਹਾਨੂੰ ਇਸ ਤਰ੍ਹਾਂ ਭੁੰਨਣ ਦੀ ਲੋੜ ਨਹੀਂ ਪਏਗੀ, ਤੁਸੀਂ ਸਿੱਧੀ ਹੀ ਉਹਨੂੰ ਇਸਤੇਮਾਲ ਕਰ ਸਕਦੇ ਹੋ ਸਬਜ਼ੀ ਦੇ ਵਿੱਚ। ਤੇ ਹੁਣ ਇਸੇ ਕੜਾਈ ਦੇ ਵਿੱਚ ਆਪਾਂ ਇੱਕ ਚਮਚ ਤੇਲ ਪਾਵਾਂਗੇ। ਤੇ ਜਦੋਂ ਤੇਲ ਗਰਮ ਹੋ ਜਾਏਗਾ, ਇਹਦੇ ਵਿੱਚ ਪਾਵਾਂਗੇ ਇਹ ਪੰਦਰਾਂ ਤੁਰੀਆਂ ਲਸਣ ਦੀਆਂ। ਤੇ ਲਸਣ ਦੀਆਂ ਜੇ ਵੱਡੀਆਂ ਛੋਟੀਆਂ ਹੋਣ ਨਾ ਤੁਰੀਆਂ ਤੇ ਉਸ ਹਿਸਾਬ ਨਾਲ ਘੱਟ ਵੱਧ ਕਰ ਲਿਓ। ਤੇ ਇਹ ਮੀਡੀਅਮ ਸਾਈਜ਼ ਦੀਆਂ ਨੇ। ਤੇ ਹੁਣ ਨਾਲ ਹੀ ਇਹਦੇ ਵਿੱਚ ਪਾਵਾਂਗੇ ਚਾਰ ਤੋਂ ਪੰਜ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ। ਤੇ ਮਿਰਚਾਂ ਵੀ ਤੁਸੀਂ ਆਪਣੇ ਹਿਸਾਬ ਨਾਲ, ਜੇ ਜ਼ਿਆਦਾ ਤਿੱਖੀਆਂ ਹੋਣ ਤਾਂ ਘੱਟ ਕਰ ਲਵੋ, ਜੇ ਘੱਟ ਤਿੱਖੀਆਂ ਨੇ ਤਾਂ ਇਸ ਤੋਂ ਵੀ ਜ਼ਿਆਦਾ ਪਾ ਸਕਦੇ ਹੋ, ਕਿਉਂਕਿ ਇਹ ਸਬਜ਼ੀ ਥੋੜੀ ਕਰਾਰੀ ਜਿਹੀ ਵਧੀਆ ਲੱਗਦੀ ਹੈ। ਤੇ ਇਹਨਾਂ ਨੂੰ ਨਾ ਹੁਣ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਥੋੜਾ ਜਿਹਾ ਭੁੰਨ ਲੈਣਾ ਹੈ। ਤੇ ਇੱਥੇ ਵੇਖੋ ਜੀ, ਇਹ ਲਸਣ ਔਰ ਮਿਰਚਾਂ ਵੀ ਨਾ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹਨਾਂ ਨੂੰ ਵੀ ਕੜਾਈ ਚੋਂ ਕੱਢ ਕੇ ਪਲੇਟ 'ਚ ਰੱਖ ਲਵਾਂਗੇ। ਬਸ ਇੰਨਾ ਇੰਨਾ ਕੀ ਭੁੰਨਣਾ ਹੈ, ਬਹੁਤ ਜ਼ਿਆਦਾ ਇਹਨਾਂ ਨੂੰ ਜਲਾਣਾ ਨਹੀਂ ਹੈਗਾ। ਤੇ ਇਹਨਾਂ ਦਾ ਸਵਾਦ ਹੈ ਨਾ ਜਿਹੜਾ ਸਬਜ਼ੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹਨਾਂ ਦੀ ਵਰਤੋਂ ਕਿੱਦਾਂ ਕਰਨੀ ਹੈ ਮੈਂ ਤੁਹਾਨੂੰ ਅੱਗੇ ਦੱਸਾਂਗੀ। ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਜੇਕਰ ਵੀਡੀਓ ਪਸੰਦ ਆਏ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੇ ਹੁਣ ਆਪਾਂ ਲਵਾਂਗੇ ਇੱਕ ਚੌਪਰ ਤੇ ਚੌਪਰ ਦੇ ਵਿੱਚ ਇਹ ਛਿੱਲੀ ਹੋਈ ਮੂੰਗਫਲੀ ਪਾ ਦਾਂਗੇ ਜਿਹੜੀ ਆਪਾਂ ਭੁੰਨ ਕੇ ਰੱਖੀ ਸੀ। ਤੇ ਮੈਂ ਇਲੈਕਟ੍ਰਿਕ ਚੌਪਰ ਲਿਆ ਨਾ, ਤੇ ਤੁਸੀਂ ਇੱਥੇ ਕੋਈ ਵੀ ਚੌਪਰ ਲੈ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੋਵੇ, ਇਲੈਕਟ੍ਰਿਕ ਜਾਂ ਫਿਰ ਜਿਹੜਾ ਮੈਨੂਅਲ ਹੁੰਦਾ ਡੋਰੀ ਵਾਲਾ, ਕੋਈ ਵੀ ਲੈ ਸਕਦੇ ਹੋ। ਤੇ ਨਾਲ ਹੀ ਪਾ ਦੇਵਾਂਗੇ ਇਹ ਲਸਣ ਔਰ ਹਰੀਆਂ ਮਿਰਚਾਂ। ਤੇ ਚੌਪਰ ਤੋਂ ਇਲਾਵਾ ਤੁਸੀਂ ਇੱਥੇ ਮਿਕਸੀ ਦਾ ਜਾਰ ਵੀ ਲੈ ਸਕਦੇ ਹੋ, ਪਰ ਉਹਦੇ ਵਿੱਚ ਕੀ ਹੈ ਕਿ ਮਿਕਸੀ ਨੂੰ ਔਨ ਆਫ ਕਰਦੇ ਹੋਏ ਫਿਰ ਇਹਨੂੰ ਗ੍ਰਾਈਂਡ ਕਰਨਾ ਹੈ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਦਰਦਰਾ ਜਿਹਾ ਚੌਪ ਕਰ ਲਵਾਂਗੇ।
ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿ ਇਹਨਾਂ ਨੂੰ ਨਾ ਇਸ ਤਰ੍ਹਾਂ ਦਾ ਚੌਪ ਕਰਨਾ ਹੈ, ਦਰਦਰਾ ਜਿਹਾ। ਤੇ ਇਸ ਤਰ੍ਹਾਂ ਦਾ ਨਾ ਆਪਾਂ ਮਿਕਸੀ ਦੇ ਜਾਰ 'ਚ ਵੀ ਕਰ ਸਕਦੇ ਹਾਂ, ਮਿਕਸੀ ਨੂੰ ਔਨ ਆਫ ਕਰਕੇ ਚਲਾਉਂਦੇ ਹੋਏ। ਤੇ ਜਿਹੜੀ ਕੜਾਈ ਵਿੱਚ ਆਪਾਂ ਲਸਣ ਤੇ ਮਿਰਚਾਂ ਭੁੰਨੀਆਂ ਸੀ ਨਾ, ਉਹਦੇ ਵਿੱਚ ਹੀ ਭਿੰਡੀਆਂ ਨੂੰ ਤੜਕਾ ਲਾ ਲਵਾਂਗੇ। ਤੇ ਤੜਕਾ ਲਾਉਣ ਵਾਸਤੇ ਆਪਾਂ ਇੱਥੇ ਤਿੰਨ ਤੋਂ ਚਾਰ ਵੱਡੇ ਚਮਚ ਤੇਲ ਪਾ ਕੇ ਗਰਮ ਕਰਾਂਗੇ। ਤੇ ਜਦੋਂ ਤੇਲ ਚੰਗਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਜੀਰਾ। ਤੇ ਜੀਰਾ ਤੜਕ ਜਾਏ, ਉਹਦੇ ਨਾਲ ਹੀ ਆਪਾਂ ਪਾ ਦੇਵਾਂਗੇ ਇੱਕ ਵੱਡੇ ਸਾਈਜ਼ ਦਾ ਇਸ ਤਰ੍ਹਾਂ ਦਾ ਕੱਟਿਆ ਹੋਇਆ ਪਿਆਜ਼। ਤੇ ਹੁਣ ਪਿਆਜ਼ ਨੂੰ ਆਇਲ ਦੇ ਵਿੱਚ ਮਿਕਸ ਕਰਕੇ ਨਾ ਆਪਾਂ ਬਸ ਇੱਕ ਮਿੰਟ ਤੱਕ ਭੁੰਨਣਾ ਹੈ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਪਿਆਜ਼ ਦਾ ਕਰੰਚ ਬਣਿਆ ਰਹਿਣਾ ਚਾਹੀਦਾ ਭਿੰਡੀ ਵਿੱਚ, ਬਹੁਤ ਸਵਾਦ ਲੱਗਦਾ, ਯਾਨੀ ਕਿ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਣਾ। ਤੇ ਜਦੋਂ ਪਿਆਜ਼ਾਂ ਦਾ ਕਲਰ ਥੋੜਾ ਜਿਹਾ ਚੇਂਜ ਹੋ ਜਾਵੇ ਨਾ, ਉਦੋਂ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦੇਵਾਂਗੇ। ਹੁਣ ਪਾਵਾਂਗੇ ਕੱਟੀਆਂ ਹੋਈਆਂ ਭਿੰਡੀਆਂ। ਤੇ ਇਹ ਸਬਜ਼ੀ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਇਹਨੂੰ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਏਗੀ। ਇੱਕ ਤਰ੍ਹਾਂ ਦੀ ਭਿੰਡੀ ਦੀ ਸਬਜ਼ੀ ਖਾ ਕੇ ਕਈ ਵਾਰੀ ਬੋਰ ਹੋ ਜੀਦਾ ਜਾਂ ਮਨ ਜਿਹਾ ਭਰ ਜਾਂਦਾ ਹੈ ਨਾ, ਤੇ ਉਸੇ ਭਿੰਡੀ ਨੂੰ ਜੇ ਥੋੜਾ ਜਿਹਾ ਟਵਿਸਟ ਦੇ ਕੇ ਹੋਰ ਵਧੀਆ ਬਣਾ ਲਈ ਜਾਏ ਨਾ, ਤੇ ਬਹੁਤ ਹੀ ਸਵਾਦ ਲੱਗਦੀ ਹੈ। ਤੇ ਜਿਹੜੇ ਭਿੰਡੀ ਨਹੀਂ ਖਾਂਦੇ ਨਾ, ਉਹ ਵੀ ਜ਼ਰੂਰ ਖਾਣਗੇ ਇਸ ਤਰ੍ਹਾਂ ਦੀ ਭਿੰਡੀ ਜੇਕਰ ਤੁਸੀਂ ਬਣਾਓਗੇ ਤਾਂ। ਤੇ ਹੁਣ ਭਿੰਡੀਆਂ ਦੇ ਨਾਲ ਹੀ ਨਾ ਇਹਦੇ ਵਿੱਚ ਅੱਧਾ ਛੋਟਾ ਚਮਚ ਹਲਦੀ ਪਾ ਦਾਂਗੇ ਤੇ ਨਾਲ ਹੀ ਇੱਕ ਛੋਟਾ ਚਮਚ ਪਾ ਦੇਵਾਂਗੇ ਲੂਣ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਲਵਾਂਗੇ ਆਪਾਂ ਮੀਡੀਅਮ। ਤੇ ਮੀਡੀਅਮ ਫਲੇਮ ਤੇ ਨਾ ਇਹਦੇ ਵਿੱਚ ਹਲਦੀ ਤੇ ਲੂਣ ਨੂੰ ਮਿਕਸ ਕਰਕੇ ਤੇ ਥੋੜੀ ਦੇਰ ਪਕਾਵਾਂਗੇ। ਲੂਣ ਜੇਕਰ ਭਿੰਡੀਆਂ ਦੇ ਨਾਲ ਹੀ ਪਾ ਦਈਏ ਨਾ, ਤੇ ਭਿੰਡੀਆਂ ਥੋੜੀ ਛੇਤੀ ਪੱਕ ਜਾਂਦੀਆਂ ਨੇ ਤੇ ਹਲਦੀ ਨਾਲ ਇਹਨਾਂ ਦਾ ਕਲਰ ਵਧੀਆ ਆ ਜਾਂਦਾ ਹੈ। ਕਈ ਵਾਰੀ ਭਿੰਡੀਆਂ ਪੱਕ ਕੇ ਕਾਲੀਆਂ ਜਿਹੀਆਂ ਹੋ ਜਾਂਦੀਆਂ ਨਾ, ਉਹ ਨਹੀਂ ਹੋਣਗੀਆਂ। ਤੇ ਬਸ ਹੁਣ ਮੈਂ ਸਭ ਕੁਝ ਮਿਕਸ ਕਰਤਾ ਤੇ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਥੋੜੀ ਦੇਰ ਪਕਾਉਣਾ ਹੈ। ਲੂਣ ਤੇ ਹਲਦੀ ਪਾਉਣ ਤੋਂ ਬਾਅਦ ਮੈਂ ਭਿੰਡੀਆਂ ਨੂੰ ਮੀਡੀਅਮ ਫਲੇਮ ਤੇ ਪੰਜ ਮਿੰਟ ਪਕਾ ਲਿਆ ਤੇ ਭਿੰਡੀਆਂ ਜਿਹੜੀਆਂ ਨਾ ਸੱਠ ਤੋਂ ਸੱਤਰ ਪਰਸੈਂਟ ਤੱਕ ਪੱਕ ਗਈਆਂ ਨੇ, ਫਟਾਫਟ ਪੱਕ ਜਾਂਦੀਆਂ, ਇਹਨਾਂ ਨੂੰ ਪੱਕਣ 'ਚ ਕੋਈ ਟਾਈਮ ਨਹੀਂ ਲੱਗਦਾ। ਤੇ ਹੁਣ ਕਰਾਂਗੇ ਗੈਸ ਦੀ ਫਲੇਮ ਨੂੰ ਸਿਮ ਤੇ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਤੇ ਇੱਕ ਛੋਟਾ ਚਮਚ ਇੱਥੇ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਜਿਹੜੀਆਂ ਨਾਲ ਕਲਰ ਵਧੀਆ ਆਉਂਦਾ ਹੈ ਨਾ। ਤੇ ਸਪਾਈਸੀ ਵਾਲੀਆਂ ਮੈਂ ਇੱਥੇ ਨਹੀਂ ਪਾਈਆਂ ਕਿਉਂਕਿ ਇਸ 'ਚ ਮੈਂ ਹਰੀਆਂ ਮਿਰਚਾਂ ਵਧਾ ਕੇ ਪਾਈਆਂ ਨੇ। ਤੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ। ਗਰਮ ਮਸਾਲਾ ਵੀ ਇਹਦੇ 'ਚ ਬਹੁਤ ਹੀ ਥੋੜਾ ਜਾਂਦਾ ਹੈ। ਤੇ ਲੂਣ ਹਲਦੀ ਆਪਾਂ ਪਾ ਹੀ ਦਿੱਤਾ। ਤੇ ਹੁਣ ਮਸਾਲਿਆਂ ਨੂੰ ਮਿਕਸ ਕਰਕੇ ਗੈਸ ਦੀ ਸਿਮ ਫਲੇਮ ਤੇ ਹੀ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਪਕਾ ਲਵਾਂਗੇ। ਜਿਹੜੀ ਇਹਦੇ ਵਿੱਚ ਕਸਰ ਹੈ ਉਹ ਵੀ ਪੂਰੀ ਹੋ ਜਾਏਗੀ ਤੇ ਮਸਾਲੇ ਵੀ ਥੋੜੇ ਜਿਹੇ ਭੁੱਜ ਜਾਣਗੇ ਨਾਲ ਹੀ। ਤੇ ਇੱਥੇ ਭਿੰਡੀਆਂ ਨੂੰ ਨਾ ਸੁੱਕੇ ਮਸਾਲੇ ਪਾਉਣ ਤੋਂ ਬਾਅਦ ਮੈਂ ਦੋ ਮਿੰਟ ਹੋਰ ਪਕਾ ਲਿਆ ਤੇ ਜਿਹੜੀਆਂ ਭਿੰਡੀਆਂ ਨੇ ਪੱਕ ਚੁੱਕੀਆਂ ਨੇ ਚੰਗੀ ਤਰ੍ਹਾਂ। ਗੈਸ ਦੀ ਫਲੇਮ ਨੂੰ ਸਿਮ ਹੀ ਰੱਖਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਆਮਚੂਰ ਪਾਊਡਰ, ਕਿਉਂਕਿ ਭਿੰਡੀਆਂ ਵਿੱਚ ਜਿਹੜੀ ਖਟਾਸ ਹੈ ਨਾ, ਥੋੜੀ ਜਿਹੀ ਖਟਾਸ ਪਾਈਏ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਤੇ ਨਾਲੇ ਭਿੰਡੀਆਂ 'ਚ ਖੱਟਾ ਪਾਉਣ ਨਾਲ ਨਾ ਇਹਦੀ ਲੇਸ ਜਿਹੜੀ ਥੋੜੀ ਬਹੁਤ ਛੱਡਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਤੇ ਭਿੰਡੀਆਂ ਪੱਕਣ ਤੋਂ ਬਾਅਦ ਆਮਚੂਰ ਪਾਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਜਿਹੜਾ ਮਸਾਲਾ ਆਪਾਂ ਪੀਸਿਆ ਸੀ ਨਾ, ਮੂੰਗਫਲੀ, ਲਸਣ ਤੇ ਹਰੀਆਂ ਮਿਰਚਾਂ ਵਾਲਾ, ਇਹ ਵੀ ਭਿੰਡੀਆਂ ਪੱਕਣ ਤੋਂ ਬਾਅਦ ਹੀ ਪਾਵਾਂਗੇ।
ਤੇ ਇਹਦੇ ਨਾਲ ਤਾਂ ਭਿੰਡੀਆਂ ਦਾ ਸਵਾਦ ਬਹੁਤ ਹੀ ਵਧੀਆ ਹੋਣ ਵਾਲਾ ਹੈ। ਤੇ ਹੁਣ ਆਮਚੂਰ ਔਰ ਇਹ ਮੂੰਗਫਲੀ ਵਾਲੇ ਮਸਾਲੇ ਨੂੰ ਆਪਾਂ ਭਿੰਡੀ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਇਹ ਮਿਕਸ ਕਰਨ ਤੋਂ ਬਾਅਦ ਆਪਾਂ ਜ਼ਿਆਦਾ ਨਹੀਂ ਪਕਾਣਾ, ਬਸ ਅੱਧਾ ਇੱਕ ਮਿੰਟ ਹੀ ਬਸ, ਹਨਾ, ਤੇ ਤਾਂ ਕਿ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਰਸ ਮਿਸ ਜਾਣ ਤੇ ਸਬਜ਼ੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਮੂੰਗਫਲੀ ਵਾਲਾ ਮਸਾਲਾ ਪਾਉਣ ਤੋਂ ਬਾਅਦ ਨਾ ਮੈਂ ਇਹਨੂੰ ਇੱਕ ਮਿੰਟ ਹੋਰ ਪਕਾ ਲਿਆ ਤੇ ਭਿੰਡੀ ਸਾਡੀ ਤਕਰੀਬਨ ਤਿਆਰ ਹੈ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਤੇ ਧਨੀਏ ਨੂੰ ਵੀ ਹੁਣ ਮਿਕਸ ਕਰ ਦੇਵਾਂਗੇ ਭਿੰਡੀਆਂ ਦੇ ਵਿੱਚ। ਤੇ ਹੁਣ ਇਹ ਲਓ ਜੀ, ਸਾਡੀ ਬਹੁਤ ਹੀ ਵਧੀਆ ਮਸਾਲੇਦਾਰ ਸਵਾਦੀ ਸਵਾਦੀ ਭਿੰਡੀ ਬਣ ਕੇ ਤਿਆਰ ਹੈ। ਤੇ ਭਿੰਡੀ ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਇਸ ਤਰ੍ਹਾਂ ਭਿੰਡੀ ਨੂੰ ਜ਼ਰੂਰ ਬਣਾਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਤੇ ਭਿੰਡੀ ਇੱਕ ਇਹੋ ਜਿਹੀ ਸਬਜ਼ੀ ਹੈ ਜਿਹਨੂੰ ਆਪਾਂ ਜਦੋਂ ਮਰਜ਼ੀ ਬਣਾ ਸਕਦੇ ਹਾਂ, ਕਿਉਂਕਿ ਇਹ ਬਹੁਤ ਛੇਤੀ ਬਣ ਜਾਂਦੀ ਹੈ। ਲੰਚ ਵਿੱਚ ਬਣਾਓ, ਡਿਨਰ ਵਿੱਚ ਬਣਾਓ, ਤੇ ਭਾਵੇਂ ਇਹਨੂੰ ਬਣਾ ਕੇ ਨਾ ਸਾਈਡ ਡਿਸ਼ ਦੀ ਤਰ੍ਹਾਂ ਵੀ ਆਪਾਂ ਵਰਤਾ ਸਕਦੇ ਹਾਂ। ਦਾਲ ਚੌਲਾਂ ਨਾਲ ਜਾਂ ਕਿਸੇ ਵੀ ਚੀਜ਼ ਨਾਲ, ਪਰੌਂਠੇ ਨਾਲ ਵੀ ਸਵੇਰੇ ਖਾ ਸਕਦੇ ਹਾਂ। ਬਹੁਤ ਹੀ ਸਵਾਦ ਲੱਗਦੀ ਹੈ ਔਰ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਜ਼ਿਆਦਾ ਸਵਾਦ ਲੱਗੇਗੀ। ਤੇ ਤੁਹਾਨੂੰ ਇਹ ਮੇਰੀ ਸਿੰਪਲ ਜੀ ਰੈਸਿਪੀ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।